ਹਾਂਜੀ, ਮੈਂ dalhousie ਤੋਂ ਗੱਲ ਕਰਦਾ ਪਿਆ। himachal pradesh ਦਾ ਖੂਬਸੂਰਤ ਚੰਬਾ ਵੈਲੀ, ਚੰਬਾ ਜ਼ਿਲ੍ਹੇ ਦਾ ਖੂਬਸੂਰਤ ਸ਼ਹਿਰ dalhousie 1970 ਮੀਟਰ ਦੀ ਹਾਈਟ 'ਤੇ ਹੈਗਾ। ਇਸ ਵਕਤ ਸਵੇਰ ਦੇ 8 ਵਜੇ ਨੇ ਅਤੇ ਇਸ ਵਕਤ ਮੈਂ dalhousie ਦੇ ਸਾਹਮਣੇ ਲੋਕੇਸ਼ਨ 'ਤੇ ਖਲੋਤਾ ਹੈ। ਬਾਹਰ ਚੈੱਕ ਕਰੋ ਕਿੱਡੀ ਵਧੀਆ। ਅਤੇ dalhousie ਤੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਤੇ ਅੱਜ ਆਪਣਾ ਜਾਣਾ ਹੈ khajjiar, ਕਿਉਂਕਿ ਕੱਲ੍ਹ ਆਪਾਂ ਇੱਥੋਂ ਦੀ ਇੱਕ ਸਾਈਡ ਹੈਗੀ ਸੀ ਚਮਾਰਾ ਲੇਕ, ਬੋਟਿੰਗ ਕੀਤੀ ਸੀ, ਉਹ ਵਿਜ਼ਿਟ ਕੀਤੀ। ਉਸ ਤੋਂ ਬਾਅਦ ਇੰਡੋ ਤਿੱਬਤ ਮਾਰਕੀਟ ਵਿਜ਼ਿਟ ਕੀਤੀ ਅਤੇ ਸੈਂਟ ਜੋਨ ਚਰਚ ਗਏ ਸੀ, ਮਾਲ ਰੋਡ ਘੁੰਮੇ, ਇੱਥੋਂ ਦੀ ਲੋਕਲ ਡਿਸ਼ ਜਾਂ ਜਿਹੜੀਆਂ ਮਾਲ ਰੋਡ 'ਤੇ ਡਿਸ਼ਾਂ ਵਿਕਦੀਆਂ ਉਹਨਾਂ ਨੂੰ ਆਪਾਂ ਇੰਜੋਏ ਕੀਤਾ। ਅਤੇ ਹੁਣ ਆਪਾਂ ਅੱਜ ਜਾਣਾ ਹੈ khajjiar। Khajjiar ਇੱਥੋਂ ਜ਼ਿਆਦਾ ਨਹੀਂ ਹੈਗਾ, 20-22 ਕਿਲੋਮੀਟਰ ਹੈ dalhousie ਤੋਂ। ਇੱਕ ਵਧੀਆ ਲੋਕੇਸ਼ਨ ਹੈਗੀ ਉਹ ਵੀ, ਅਤੇ ਉੱਥੇ ਚੱਲਦੇ ਹਾਂ। ਰਸਤੇ 'ਚ ਆਉਣ ਵਾਲੀਆਂ ਲੋਕੇਸ਼ਨ ਨੂੰ ਕਰਦੇ ਹਾਂ ਕੈਪਚਰ, ਤੁਹਾਡੇ ਨਾਲ ਕਰਦੇ ਹਾਂ ਸਾਂਝਾ ਅਤੇ ਮਿਲਦੇ ਹਾਂ ਤੁਹਾਨੂੰ khajjiar ਦੇ ਰਸਤੇ 'ਤੇ। ਬ੍ਰੇਕਫਾਸਟ ਵੀ ਹਾਲੇ ਆਪਾਂ ਕਰਨਾ ਹੈ। ਮੈਂ ਤਿਆਰ ਹੋ ਗਿਆ, ਬਾਕੀ ਤਿਆਰ ਹੋ ਰਹੇ ਆ। ਫੈਮਿਲੀ ਨਾਲ ਟ੍ਰਿਪ ਚੱਲ ਰਿਹਾ ਵਾ। ਅਤੇ ਉਸ ਤੋਂ ਬਾਅਦ ਗੱਡੀਆਂ ਨੂੰ ਕਰਦੇ ਹਾਂ ਸਾਫ਼, ਮਾਰਦੇ ਹਾਂ ਸੈਲਫ, ਨਿਕਲਦੇ ਹਾਂ ਅੱਗੇ। ਇੱਥੇ ਬਹਿ ਜਾਣੇ ਬਾਹਰ ਹੀ, ਇੱਥੇ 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 ਆ ਜਾਓ।
ਇੱਥੇ ਬਹਿ ਜਾਓ ਬਾਹਰ। ਸਹੀ ਨਹੀਂ।
ਕਿੰਨੇ ਕੀ ਕੀ ਖਾਣਾ ਹੈਂ? ਕਿੰਨੇ ਕਿੰਨੇ?
ਮੈਂ ਵੇਖੋ ਦੋ ਪਰਾਂਠੇ ਕਹੇ ਜੇ, ਦੋ ਚਾਹ ਕਹੀ ਜੇ, ਇੱਕ ਆਪਣੇ ਹੱਥ ਕੌਫੀ ਕਹੀ ਆ।
ਅੱਛਾ, ਲੋ ਜੀ, ਗੱਡੀ ਇੱਥੇ ਕਰਤੀ ਪਾਰਕ। dalhousie ਤੋਂ ਥੋੜ੍ਹਾ ਹੀ ਅੱਗੇ ਆਏ ਆ ਬੀਜਿੰਗ ਪੁਆਇੰਟ ਤੋਂ। ਬੀਜਿੰਗ ਪੁਆਇੰਟ 'ਤੇ ਆਪਾਂ ਰੁਕੇ ਨਹੀਂ ਆ, ਉਹਦਾ ਕਾਰਨ ਸੀ ਵੀ ਆਉਂਦੀ ਵਾਰ ਆਪਾਂ ਰੁਕਾਂਗੇ। ਅਤੇ ਇਹ ਲੋਕੇਸ਼ਨ ਇਸ ਵਕਤ ਬਹੁਤ ਖੂਬਸੂਰਤ ਲੱਗ ਰਹੀ ਆ। ਇਹ ਲੋਕੇਸ਼ਨ ਹੈਗੀ ਆ dalhousie ਦਾ ਵਿਊ ਪੁਆਇੰਟ, ਜਿਹੜਾ dalhousie ਸ਼ਹਿਰ ਤੋਂ ਜਾਂ ਹਿਲ ਸਟੇਸ਼ਨ ਤੋਂ ਥੋੜ੍ਹਾ ਨਾ ਅੱਗੇ ਆ, ਤਕਰੀਬਨ 5-6 ਕਿਲੋਮੀਟਰ। ਅਤੇ ਇੱਧਰ ਚੈੱਕ ਕਰੋ, ਆਹ ਬਰਫ਼ ਵਾਲੇ ਪਹਾੜ, ਖੁੱਲ੍ਹੀ ਵੈਲੀ ਨਜ਼ਰ ਆ ਰਹੀ ਆ। ਤੇ ਉਹ ਉੱਪਰਲੇ ਪਹਾੜ ਜਿਹੜੇ ਬਰਫ਼ ਵਾਲੇ, ਉਹ ਕਲਾੜ ਵਾਲੇ ਪਹਾੜ ਆ, ਜਿੱਥੇ ਸੱਚ ਪਾਸ ਆਪਾਂ ਪਿਛਲੇ ਟੂਰ ਕੀਤੇ ਇੱਕ ਦੋ ਵਾਰ, ਉਹ ਪਹਾੜ ਆ। ਤੇ ਇੱਥੇ ਹਾਲੇ ਵੀ ਆ ਵੇਖੋ, ਪਹਾੜੀਆਂ ਤੇ ਥੋੜ੍ਹੀ ਥੋੜ੍ਹੀ ਬਰਫ਼ ਹਾਲੇ ਵੀ ਨਜ਼ਰ ਆ ਰਹੀ ਆ। ਫਿਲਹਾਲ ਐਤਕੀ ਸੀਜ਼ਨ ਘੱਟ ਬਰਫ਼ ਪਈ ਆ, ਪਈ ਤਾਂ ਇੱਕਦਮ ਪਈ ਆ ਤੇ ਘੱਟ ਪਈ ਆ। ਤੇ ਇੱਥੇ ਹਾਲੇ ਵੀ ਬਰਫ਼ ਆ, ਜੰਮੀ ਹੋਈ ਆ ਬਿਲਕੁਲ, ਐ ਖਰੋਚ ਖਰੋਚ ਕੇ ਲਾਹੁਣੀ ਪੈਂਦੀ ਆ। ਇਸ ਵਿਊ ਪੁਆਇੰਟ ਤੇ ਤਕਰੀਬਨ ਹਰ ਕੋਈ ਖਲੋਂਦਾ, ਹਰ ਗੱਡੀ ਖਲੋਂਦੀ ਆ, ਟੂਰਿਸਟ ਚਾਹੇ ਉਹ ਦੂਜਾ ਹੋਵੇ। ਤੇ ਇਸ ਜਿਹੜਾ ਸਾਹਮਣੇ ਵਿਊ ਨਜ਼ਰ ਆ ਰਿਹਾ, ਤੇ ਇਹਦੇ ਵੱਲ ਵੇਖ ਕੇ ਤਾਂ ਗੱਲ ਹੀ ਕੁਝ ਹੋਰ ਆ। ਬਹੁਤ ਜ਼ਬਰਦਸਤ ਖੁੱਲ੍ਹੀ ਵੈਲੀ ਨਜ਼ਰ ਆ ਰਹੀ ਸਾਹਮਣੇ। ਆਪਾਂ ਥੋੜ੍ਹਾ ਲਾਗੇ ਕਰਾਂਗੇ ਤੇ ਬਿਲਕੁਲ ਐ ਬਰਫ਼ ਵਾਲੀਆਂ ਪਹਾੜੀਆਂ, ਸੱਚ ਪਾਸ ਵਾਲੀਆਂ, ਕਲਾੜ ਵਾਲੀਆਂ। ਤੇ ਇੱਧਰ ਫੋਟੋਗ੍ਰਾਫਰੀਆਂ ਚੱਲਦੀਆਂ ਪਈਆਂ। ਕਿਆ ਬਾਤ ਹੈ। ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਆ ਜਾ, ਆ ਜਾ, ਆ ਜਾ, ਆ ਜਾ ਵਾਪਸ ਤੂੰ ਭਲਵਾਨ, ਆ ਜਾ, ਆ ਜਾ। ਨਹੀਂ ਫੜਨਾ ਕੀ ਵਿਚਾਰੇ ਨੂੰ, ਉੱਡ ਲੈਣ ਦੇ, ਚੰਗਾ ਨਹੀਂ ਲੱਗਦਾ ਫੜਨਾ ਉਹਨੂੰ, ਆਜ਼ਾਦ ਪੰਛੀ ਰਹਿਣ ਦੇ। ਕੋਈ ਗੱਲ ਨਹੀਂ, ਮੈਂ ਇੱਥੇ ਹੀ ਹਾਂ। ਲੋ ਜੀ, ਆਪਾਂ dalhousie ਵਿਊ ਪੁਆਇੰਟ ਤੋਂ ਥੋੜ੍ਹਾ ਅੱਗੇ ਆਏ ਹਾਂ ਤੇ ਅੱਗੇ ਹੈਗਾ ਵਾ ਗ੍ਰੀਨ ਵੈਲੀ ਪੁਆਇੰਟ ਆ ਸਾਹਮਣੇ। Welcome to Green Valley dalhousie. ਤੇ ਬਾਈਕਾਂ ਆਪਾਂ ਪਾਰਕ ਕੀਤੀਆਂ। ਇਹ ਬੰਦੇ ਫੋਟੋਆਂ ਫੋਟੋਆਂ ਖਿਚਾਉਣਗੇ ਸਾਡੇ। ਤੇ ਹਾਈਟ ਹੈਗੀ ਆ 2230 ਮੀਟਰ, ਅਲਟੀਟਿਊਡ ਇਹਦਾ 2230। ਵਧੀਆ ਲੋਕੇਸ਼ਨ ਤੇ ਖਲੋਤੇ ਹੋਏ ਆ। ਕਿਆ ਬਾਤ ਹੈ। ਤੇ ਬਹੁਤ ਛੋਟੀ ਜਿਹੀ ਰੋਡ ਆ ਤੇ ਬਿਲਕੁਲ ਮਲਾਈ ਵਰਗੀ ਰੋਡ ਆ, ਤੇ ਜੰਗਲਾਂ 'ਚ ਜਾਣ ਦਾ ਹੋਰ ਵੀ ਮਜ਼ਾ ਆਉਂਦਾ ਪਿਆ। ਤੇ ਇੱਥੇ ਕੁਝ ਫੋਟੋਗ੍ਰਾਫਰੀ ਕਰਦੇ ਆ। ਤੇ ਥੱਲੇ ਮਾੜੀ ਜਿਹੀ ਪਹਾੜੀ ਦੇ ਥੱਲੇ ਹੈਗਾ ਵਾ ਵਿਊ ਪੁਆਇੰਟ, ਉੱਥੇ ਸਾਰੀ ਫੈਮਿਲੀ ਗਈ ਹੋਈ ਹੈ ਫੋਟੋਆਂ ਖਿਚਾਉਣ। ਉੱਤੋਂ ਨਿਗਾਹ ਮਾਰਦੇ ਆ ਕਿੱਥੇ ਆ ਕਬੂਤਰ ਹੈਗਾ ਬੜਾ ਵਧੀਆ। ਉੱਡ ਜਾ, ਉੱਡ ਜਾ, ਉੱਡ ਜਾ, ਉੱਡ ਜਾ, ਉੱਡ ਜਾ, ਉੱਡ ਜਾ, ਇਹ ਬੜੀ ਤੇਜ਼ੀ ਹੈਗੀ ਚੀਜ਼। ਕਿਆ ਬਾਤ ਹੈ, ਹੋ ਗਿਆ।
ऐसे नहीं भागते पहाड़ों में, पहाड़ों में ऐसे नहीं भागते, गिर जाओ।
ਨਾ ਨਾ ਨਾ, ਜਦੋਂ ਪਿਛਲੀ ਵਾਰ ਲਾਸਟ ਟਾਈਮ ਆਏ ਸੀ ਨਾ, ਇਹ ਫੁੱਲ ਉੱਗੇ ਹੋਏ ਸੀ। ਹੁਣ ਅੱਗੇ ਬਹਾਰ ਆ ਰਹੀ ਨਾ ਅਗਲੀ ਮਾਰਚ ਅਪ੍ਰੈਲ, ਉਦੋਂ ਫੁੱਲ ਉੱਗਣੇ ਵੇਖੀਂ ਇੱਥੇ ਕੰਡਿਆਂ ਤੇ।
ਲੋ ਜੀ, ਗ੍ਰੀਨ ਵੈਲੀ ਦੇ ਵਿਊ ਪੁਆਇੰਟ ਤੋਂ ਆਏ ਆ, ਥੋੜਾ ਨਾ ਅੱਗੇ ਆਏ, ਜ਼ਿਆਦਾ ਦੂਰ ਨਹੀਂ ਆ। ਫਿਰ ਇੱਕ ਵਿਊ ਪੁਆਇੰਟ ਆ ਗਿਆ ਬਰਫ਼ ਵਾਲਾ। ਆਰੇ ਚਾਰੇ ਬੰਨੇ ਸਨੋ ਆ ਤੇ ਹਾਈਟ ਤੇ ਹੈਗੇ ਆਪਾਂ ਇਸ ਵਕਤ। ਤੇ ਗੱਡੀ ਦਾ ਸਾਡੇ ਦਾ ਟਾਇਰ ਦਾ ਇਹ ਹਾਲ ਆ ਵੀ ਉੱਥੋਂ ਖਿਸਕਦੀ ਵੀ ਨਹੀਂ ਪਈ, ਘੁੰਮੀ ਜਾਂਦਾ ਟਾਇਰ, ਜਾਣੀ ਕਿ ਇਹਨੂੰ ਵੀ ਸਨੋ ਚੇਨ ਪਾਉਣੀ ਪੈਣੀ ਹੈ।
ਆਹੋ। ਸਹੀ ਗੱਲ ਜੀ।
ਤੇ ਇੱਥੇ ਬਰਫ਼ ਚੈੱਕ ਕਰੋ, ਚਾਰੇ ਬੰਨੇ ਪਹਾੜੀਆਂ ਥੱਲੇ ਵੀ ਕਾਫੀ ਬਰਫ਼ ਹੈ ਇੱਧਰਲੀ ਸਾਈਡ ਸਾਰੀ। ਤੇ ਇੱਥੇ ਫਿਰ ਵੀਡੀਓਗ੍ਰਾਫਰੀਆਂ ਫੋਟੋਗ੍ਰਾਫਰੀਆਂ ਚੱਲਦੀਆਂ ਪਈਆਂ। ਆਪਾਂ ਇਸ ਵਕਤ ਪਹਾੜੀ ਦੀ ਤਕਰੀਬਨ ਟੌਪ ਦੇ ਲਾਗੇ ਛਾਗੇ ਪਹੁੰਚੇ ਹਾਂ। ਇੱਥੇ ਬਰਫ਼ ਮਿਲੇਗੀ, ਉਸ ਤੋਂ ਬਾਅਦ ਫਿਰ ਥੱਲੇ ਉਤਰਨਾ ਆਪਾਂ khajjiar ਵਾਸਤੇ। ਇਹ ਜਿਹੜਾ dalhousie ਤੋਂ ਲੈ ਕੇ khajjiar ਵਾਲਾ ਰਸਤਾ ਨਾ, ਤੇ ਜਾਂ ਕਾਲਾ ਟੋਪ ਵਾਲਾ, ਤੇ ਇੱਧਰਲੀ ਸਾਈਡ ਤੇ ਧਿਆਨ ਕੁੰਡ, ਇਹ ਸਾਰਾ ਰਸਤਾ ਬਹੁਤ ਵਧੀਆ ਹੈਗਾ। dalhousie ਤੋਂ ਪਿੱਛੇ ਪਿੱਛੇ ਬੋਰਿੰਗ ਆ, ਅੱਗੇ ਬਹੁਤ ਵਧੀਆ। ਅੱਗੇ ਜੋਧ ਪਾਸ ਵੀ ਹੁੰਦਾ, ਆਪਾਂ ਉੱਥੇ ਵੀ ਗਏ ਸੀ। ਤੇ ਐਰਕੀ ਬਰਫ਼ ਮਿਲੀ ਆ ਤੇ ਇਹਨੂੰ ਵੇਖਦੇ ਪਏ ਹੁਣ।
ਉਹਨੂੰ ਵੀ ਵੜ ਉਹ ਕੋ ਪਿੱਛੇ ਆ।
ਆਹ ਵਧੀਆ ਚੀਜ਼। ਤੇ ਗੱਡੀ ਸਾਡੀ ਪੈਂਥਰ, ਕਿਆ ਬਾਤ ਹੈ, ਪੈਂਥਰ ਦਾ ਵਿਊ ਹੀ ਬੜਾ ਜ਼ਬਰਦਸਤ ਹੈ। ਉਧਰੋਂ ਰੋਸ਼ਨੀ ਪੈ ਰਹੀ, ਇੱਧਰ ਛਾਂ ਕਾਲੀ ਕਾਲੀ ਨਜ਼ਰ ਆਉਂਦੀ ਹੈ। ਵੈਸੇ ਤਾਂ ਨਜ਼ਰ ਨਹੀਂ ਲੱਗਣੀ, ਪਹਿਲਾਂ ਹੀ ਕਾਲੀ ਹੈ। ਤੇ ਆਓ ਆਪਣਾ ਹਲਕਾ ਹੋਰ ਲਾਗੇ ਕਰ ਲਈਏ। ਲੋ ਜੀ, ਆ ਗਈ ਲੱਕੜ ਮੰਡੀ। ਇਹ ਲੱਕੜ ਮੰਡੀ ਆ। ਇਧਰੋਂ ਕਾਲਾ ਟੌਪ ਤੇ ਧਿਆਨਕੁੰਡ ਨੂੰ ਵੱਖ-ਵੱਖ ਰਸਤੇ ਹੋ ਜਾਂਦੇ ਆ। ਤੇ ਪਹਾੜੀਆਂ ਤੇ ਬਰਫ਼ ਚੈੱਕ ਕਰੋ ਧਿਆਨਕੁੰਡ ਦੀ। ਇਹ dalhousie ਦੀ ਸਭ ਤੋਂ ਉੱਚੀ ਪਹਾੜੀ ਆ ਧਿਆਨਕੁੰਡ। ਜਿਵੇਂ ਸ਼ਿਮਲੇ ਸਭ ਤੋਂ ਉੱਚੀ ਪਹਾੜੀ ਕੁਫਰੀ ਆ ਨਾ, ਇਹ ਧਿਆਨਕੁੰਡ ਆ। ਕਿਸੇ ਦਿਨ ਨਾ ਧਿਆਨਕੁੰਡ ਦਾ ਟਰੈਕ ਕਰਨਾ ਹੈ, ਮਾਤਾ ਦਾ ਮੰਦਿਰ, ਉਹ ਵੱਖਰਾ ਟਾਈਮ ਚਾਹੀਦਾ ਵੱਡਾ ਜ਼ਿਆਦਾ। ਕਿਆ ਬਾਤ ਹੈ, ਲੋਕੇਸ਼ਨ ਇਸ ਵਕਤ ਬਹੁਤ ਵਧੀਆ। ਇਸ ਵਕਤ ਰੋਡ ਵੀ ਸਾਫ਼ ਆ ਤੇ ਬਰਫ਼ ਵੀ ਹੈਗੀ ਆ ਤੇ ਰਸਤਾ ਵੀ ਖਾਲੀ ਖਾਲੀ, ਆਫ ਸੀਜ਼ਨ।
ਲਓ ਜੀ, ਖਜਿਆਰ ਰਹਿ ਗਿਆ 4 ਕਿਲੋਮੀਟਰ ਬਸ, ਓਨਲੀ 4 ਕਿਲੋਮੀਟਰ ਪਹੁੰਚ ਗਏ ਬਸ। ਮਜ਼ੇਦਾਰ ਵਿਊਆਂ ਚੋਂ ਨਿਕਲਦੇ ਪਏ, ਮਜ਼ੇਦਾਰ ਰੋਡ, ਐਡਵੈਂਚਰ ਲਾਈਫ ਜੀ ਰਹੇ ਹਾਂ। ਐਡਵੈਂਚਰ ਲਾਈਫ, ਐਡਵੈਂਚਰ ਲਾਈਫ ਦਾ ਅੱਜ ਲਾਸਟ ਦਿਨ, ਫਿਰ ਅੰਮ੍ਰਿਤਸਰ ਆਪਣੇ ਪੁਰਾਣੇ ਕੰਮ ਕਾਰ 'ਚ। 2 ਦਿਨ ਮਜ਼ੇ ਆ ਗਏ, ਵਧੀਆ ਪੁਆਇੰਟ ਵਿਜ਼ਿਟ ਹੋ ਗਏ। ਗੱਡੀ ਆਪਾਂ ਬੰਦ ਕੀਤੀ ਹੋਈ ਬੰਦ, ਕਿਉਂਕਿ ਖਜਿਆਰ ਧਿਆਨਕੁੰਡ ਪੀਕ ਤੋਂ ਫਿਰ ਥੱਲੇ ਉਤਰਨਾ ਪੈਂਦਾ। ਤੇ ਇੱਥੇ ਮੌਂਕੀ ਵਗੈਰਾ, ਲੰਗੂਰ ਜਿਹੜੇ ਆਪਾਂ ਕਹਿੰਦੇ ਆ, ਉਹ ਵੀ ਹੈਗੇ ਆ। ਤੇ ਭਾਲੂ ਦਾ ਵੀ ਇੱਥੇ ਖਤਰਾ ਰਹਿੰਦਾ, ਕਿਉਂਕਿ ਇਹਨਾਂ ਪਹਾੜੀਆਂ 'ਚ ਭਾਲੂ ਵੀ ਹੈਗਾ। ਲਓ ਜੀ, ਖਜਿਆਰ ਪਹੁੰਚ ਗਏ ਆ ਤੇ ਘਾਹ ਬਿਲਕੁਲ ਨਹੀਂ ਹੈਗਾ, ਐ ਘੱਟੇ ਵਾਲਾ ਰੜਾ ਮੈਦਾਨ ਤੇ ਘੋੜੇ ਦਿਖਣੇ ਸ਼ੁਰੂ ਹੋ ਗਏ ਆ।
ਰਸ਼ ਵੇਖਿਓ।
ਹਾਂ, ਰਸ਼ ਤਾਂ ਹੋਣਾ ਹੀ। ਜੋਧਪਾਸ 18, ਚੰਬਾ 24, ਟੀਸਾ 85, bharmour 80। ਤੇ ਖਜਿਆਰ ਦੇ ਵਿੱਚ ਹੋਟਲ ਰੈਸਟੋਰੈਂਟਾਂ ਦੇ ਬੋਰਡ ਚਾਲੂ। ਜੰਗਲ ਨਿਕਲਣ ਤੋਂ ਬਾਅਦ ਇਨਸਾਨੀ ਦਖਲਅੰਦਾਜ਼ੀ ਆ ਗਈ, ਪਰ ਇਹਨਾਂ ਜੰਗਲ ਸੰਭਾਲ ਕੇ ਰੱਖਿਆ, ਇਹ ਵਧੀਆ ਗਾ।
ਬਿਲਕੁਲ।
ਜੰਗਲ ਸੰਭਾਲਿਆ ਨਾ ਜਿਹੜਾ, ਬਹੁਤ ਵਧੀਆ। ਜੰਗਲ ਦੇ ਵਿੱਚ ਬਹੁਤਾ ਇਹਨਾਂ ਨੇ ਛੇੜਛਾੜ ਨਹੀਂ ਕੀਤੀ, ਐ ਕੁਦਰਤੀ ਮਾਹੌਲ ਰੱਖਿਆ।
ਥੋੜੀ ਵਾਲੇ ਬੈਰੋ ਵਾਲੇ ਦੀ।
ਪਛਾਣੋ ਇਹਨਾਂ ਤਿੰਨਾਂ ਨੂੰ। ਇਹ ਮੈਨੂੰ ਪਿੱਛੇ ਛੱਡ ਕੇ ਤੇ ਆਪ ਇੱਥੇ ਪਹੁੰਚ ਗਏ। ਲੋ ਜੀ, ਪਹੁੰਚ ਗਏ ਖਜਿਆਰ। ਤੇ ਇਸ ਵਕਤ ਹੈਗਾ ਫਰਵਰੀ ਤੇ ਬਹਾਰ ਦਾ ਮਹੀਨਾ ਸਟਾਰਟ ਹਾਲੇ, ਹੌਲੀ ਹੌਲੀ ਘਾਹ ਉੱਗਣੀ ਸ਼ੁਰੂ ਹੋ ਗਈ ਆ। ਫਿਲਹਾਲ ਤਾਂ ਘਾਹ ਦਾ ਮੈਦਾਨ ਤਾਂ ਹੈ ਨਹੀਂ, ਮਿੱਟੀ ਦਾ ਮੈਦਾਨ ਹੀ ਨਜ਼ਰ ਆ ਰਿਹਾ। ਕੁਛ ਤਕਰੀਬਨ ਮਹੀਨਾ ਸਵਾ ਮਹੀਨਾ ਬਾਅਦ ਆਵਾਂਗੇ ਤੇ ਇੱਥੇ ਹਰਾ ਹਰਾ ਘਾਹ ਆਉਣਾ, ਐ ਮਜ਼ੇਦਾਰ ਵਿਊ ਬਣ ਜਾਣਾ। ਫਿਲਹਾਲ ਹਾਲੇ ਵੀ ਬੜੀ ਵਧੀਆ ਲੋਕੇਸ਼ਨ ਹੈ, ਘਾਹ ਉੱਗਣਾ ਸ਼ੁਰੂ ਹੋ ਗਿਆ।
ਨਾ ਨਾ, ਉਹ ਨਾ ਦਿਓ, ਆ ਦਿਓ ਲੈਮਨ ਵਾਲੇ ਦੋ ਹਰੇ।
ਇੱਧਰ ਚੱਲ ਪਿਆ ਕੰਮ। ਚਲੋ, ਤੇ ਬਾਈਕਾਂ ਆਪਾਂ ਉਹ ਸਾਹਮਣੇ ਗੱਡੀ ਦੇ ਨਾਲ ਲਾਤੀਆਂ, ਇੱਥੋਂ ਨਜ਼ਰ ਆ ਰਹੀਆਂ। ਤੇ ਪਾਣੀ ਹੈਗਾ ਹਾਲੇ। ਚਲੋ ਇੱਥੇ ਥੋੜ੍ਹਾ ਚਿਰ ਮਸਤੀ ਮੁਸਤੀ ਮਾਰਦੇ ਆ, ਬਹਿੰਦੇ ਘਾਹ ਤੇ, ਇੰਜੋਇਮੈਂਟ ਵੇਖਦੇ, ਸੀਨ ਦਾ ਵਿਊ ਦਾ ਨਜ਼ਾਰਾ ਲੈਂਦੇ ਆ। ਤੇ ਉੱਥੇ ਪਾਣੀ 'ਚ ਮੱਛੀਆਂ ਹੈਗੀਆਂ, ਉੱਥੇ ਵੀ ਜਾਂਦੇ ਥੋੜ੍ਹਾ ਚਿਰ। ਤੇ ਉਸ ਤੋਂ ਬਾਅਦ ਫਿਰ ਵਾਪਸੀ, ਤੇ ਵਾਪਸੀ ਤੇ ਕੁਛ ਫੋਟੋ ਫੋਟੋਗ੍ਰਾਫਰੀ ਕਰਦੇ ਜਾਣਾ ਆਪਾਂ। ਬਰਫ਼ ਬਹੁਤ ਮਿਲੀ ਸੀ ਰਸਤੇ 'ਚ, ਧਿਆਨ ਕੁੰਡ ਦੀ ਜਿੰਨੀ ਪੀਕ ਆ ਉਸੇ ਆਸੇ ਪਾਸੇ ਬਰਫ਼ ਹੈਗੀ ਸੀ, ਮਜ਼ੇਦਾਰ ਸੀ। ਤੇ ਚੱਲ ਚੱਲੀਏ ਫੈਮਿਲੀ ਕੋ, ਆਹ ਬੈਠੀ ਹੋਈ ਸਾਰੀ।
ਕੋਲਡ ਡਰਿੰਕ ਸਰ ਸਪਰਾਈਟ ਹੈਗੀ ਆ। ਕਿੰਨੇ ਲਈ ਆ? 30 ਰੁਪਏ ਦੀ।
ਹਾਂਜੀ, ਆ ਰਿਹਾ। ਚਲੋ।
ਮੈਂ ਵੀ ਬੱਚਾ
ਬੜੀ
ਚੈੱਕ ਕਰਕੇ ਵੇਖੀਏ।
ਵੱਧ ਤੋਂ ਵੱਧ ਤੁਸੀਂ ਤੁਹਾਡਾ ਸਿਰ ਬਾਹਰ ਰਹੂਗਾ ਇੰਨਾ ਕੁ।
ਹਾਂ, ਡੂੰਘਾ ਹੀ ਹੋਰ ਕੀ ਰਹਿ ਗਿਆ।
ਪਰ ਪਰ ਇਹ ਚ ਗਾਰ ਹੋਏਗੀ।
ਹਾਂ, ਗਾਰ
ਬੰਦਾ ਜਦੋਂ ਅੰਦਰ ਵੜਦਾ ਤਾਂ ਤੇ ਅੰਦਰ ਹੀ ਵੜੇ ਰਹਿਣਾ, ਨਿਕਲਣਾ ਮੁਸ਼ਕਲ ਹੈ। ਗਾਰ ਹੀ ਗਾਰ ਹੋਣੀ।
तो कंपनी ये बाजारी गोलगप्पा लग रहा है ना।
ਹਾਂਜੀ।
ਇਹਦੀ ਲੁੱਕ ਹੀ ਬੜੀ ਖਤਰਨਾਕ ਹੁੰਦੀ ਆ।
ਕਿਹਦੀ?
ਆਹ ਕਾਲੇ ਦੀ ਹਰੀ ਬਾਈਕ ਨਾਲੋਂ ਵੀ ਖਤਰਨਾਕ ਹੁੰਦੀ ਏ।
ਉਹ ਤਾਂ ਫਿਰ ਇਹ ਪੈਂਥਰ ਆ, ਪੈਂਥਰ।
ਖਾਣ ਨੂੰ ਪੈਂਦਾ ਜਿਵੇਂ ਏਦਾਂ ਹੁੰਦਾ, ਅੱਗੋਂ ਇਹਦੀ ਅੱਖਾਂ ਹੈਗੀਆਂ ਨਾ ਜਿਹੜੀਆਂ, ਉਹ ਐਂ ਲੱਗਦਾ ਖਾਣ ਨੂੰ ਪੈਂਦੀ।
ਆਹੋ, ਤੇ ਤਾਈਓ ਤੇ ਇਹਦੀ ਅੱਖਾਂ ਦੇ ਵੱਖ-ਵੱਖ ਡਿਜ਼ਾਈਨ ਪਾਇਆ ਇਹਨਾਂ ਨੇ।
ਇੱਕ ਜਿਹੜਾ ਇਹਦਾ ਪ੍ਰੋਜੈਕਟਰ ਚੱਲਦਾ ਵਾ, ਉਹ ਬਹੁਤੀ ਰੋਸ਼ਨੀ ਦੀ। ਇਹਦੇ ਸੱਚ ਲਾਈਟਾਂ ਵੀ ਲਵਾਉਣੀਆਂ ਜੇ।
ਆਹੋ, ਉਹਦਾ ਹੌਲੀ ਹੌਲੀ ਹੋ ਜਾਣਾ ਕੰਮ ਇਹਦਾ ਵੀ।
ਕਰਨ ਦੀ ਲੋੜ ਨਹੀਂ ਪੈਂਦੀ। ਪੂਰੀ 35-40 ਤੇ ਚੱਲਣੀ ਸਾਰੀ ਪਹਾੜੀ ਇਲਾਕੇ ਤੇ। ਦੂਜੇ ਤੀਜੇ ਗੇਅਰ ਤੇ ਚੱਲਣ ਤੋਂ ਆਰਾਮ ਨਾਲ।
ਕਿੰਨਾ ਮਜ਼ੇਦਾਰ ਸੁੱਤਾ ਹੀ।
ਧੁੱਪ ਸੇਕਣ ਦਾ ਧੁੱਪ।
ਆਹ।
You don't get to see these things easily.
ਆਬੇ ਆਇਆ ਜੋ ਆਬੇ ਆਇਆ।
You have to do lot of money.
ਆ ਜਾ ਵੀ ਹੋਰ ਨਹੀਂ ਤਾਂ।
ਕਿਹੜਾ?
ਆਹ ਨੀਲੇ ਕਲਰ ਚ ਲੱਗਾ ਹੋਰ।
ਦੂਜੇ ਨੰਬਰ ਵਾਲਾ?
ਆ ਇਹ ਨੀ ਨਾ ਸੋਹਣਾ ਬਲੂ ਕਲਰ ਵਾਲਾ ਜਿਹਦੇ ਗੋਲਡਨ ਉਹ ਹੈਗੇ ਆ ਸਪੋਕ ਵੀ।
ਆਹੋ, ਆਹ ਦੂਜੇ ਨੰਬਰ ਵਾਲਾ।
ਇਹ ਨੀ ਨਾ ਸੋਹਣਾ।
ਇਹਦੇ ਨਾਲ ਉਹ ਬੜਾ ਵਧੀਆ ਆਪਣਾ N250।
ਤਾਈਓ ਤੇ ਉੱਤੇ ਅੱਖ ਆਈ, ਉਹ ਤਾਈਓ ਤੇ ਉੱਤੇ ਅੱਖ ਆਈ। ਫੇਰ ਤੇ ਬਿਲਡਿੰਗ ਵੀ ਬਰਫ਼ ਪਈ ਹੋਣੀ।
ਉਧਰ ਤਾਂ ਹੋਣੀ ਹੈ।
ਆਹ ਮਿਲੇਗੀ ਹੋਣੀ।
ਬਿਲਿੰਗ ਬਰਾਡ।
ਅੱਛਾ, ਜਿਹੜਾ ਉਹ ਵਿਖਾਉਂਦੇ ਹੁੰਦੇ ਪੁੱਲ ਨੀ ਛੋਟਾ ਜਿਹਾ, ਆਹ ਵਾਲਾ ਵਾ?
ਆਹ ਪੁਲ ਹੈ ਇੱਕ, ਇੱਕ ਉਹ ਅੱਗੇ ਵੀ ਹੈਗਾ।
ਬਰਫ਼ ਨਾਲ ਭਰਿਆ। ਕਿਹੜਾ ਪੁੱਲ ਆ? ਬਰਫ਼ ਨਾਲ ਭਰਦਾ ਹੁੰਦਾ ਨਾ ਸਰਦੀਆਂ 'ਚ।
ਆਹ ਪੁਲ ਹੈਗਾ ਜਿਹੜਾ ਪਿੱਛੇ, ਜਿਹਦੇ ਤੋਂ ਆਏ ਸੀ ਮੱਛੀਆਂ ਮੁੱਛੀਆਂ ਜਿਹੀਆਂ ਵਿੱਚ।
ਨਹੀਂ ਨਹੀਂ, ਉਹ ਵੀ ਵਿਖਾਉਂਦੇ ਹੁੰਦੇ ਲੋਕੀ, ਵੀਡੀਓ ਪਾਉਂਦੇ ਹੁੰਦੇ।
ਉਹਨੂੰ ਕਹਿ ਦੋ ਨੂਡਲ ਸਪਾਈਸੀ ਨਾ ਰੱਖਿਓ।
ਅੱਛਾ, ਕਹਿ ਤਾ, ਆਰਡਰ ਕਰਤਾ?
ਆ ਕਹਿਤਾ।
ਕੋਈ ਗੱਲ ਨਹੀਂ, ਆਵਾਜ਼ ਦੇ ਦੇਣਾ। ਲਓ ਜੀ, ਫੂਡ ਵੈਨ ਦੇ ਉੱਤੇ ਛੱਤ ਤੇ। ਇੱਕ ਮਿੰਟ ਜੀ। ਹਾਂਜੀ ਜਨਾਬ, ਸਪਾਈਸੀ ਨਾ ਜ਼ਿਆਦਾ ਰੱਖਣਾ ਨਿਊਡਲ। ਚਲੋ ਜੀ।
ਆ ਜਾਓ, ਆਪਾਂ ਕੋਈ ਜਗ੍ਹਾ ਨੀ ਛੱਡਣੀ ਬੈਠਣ ਦੀ।
ਲੋ ਜੀ, khajjiar ਘੁੰਮਦੇ ਘੁੰਮਦੇ ਟਾਈਮ ਕਿੰਨਾ ਹੋ ਗਿਆ?
ਟਾਈਮ 1 ਵੱਜ ਗਿਆ।
1 ਵੱਜ ਗਿਆ ਵਾ। ਹੋਰ ਖਾ ਪੀ ਕੇ 15-20 ਮਿੰਟ, ਅੱਧਾ ਘੰਟਾ, ਫਿਰ ਚੱਲਦੇ ਵਾਪਸ।
ਫੋਨ ਤੇ ਮਾਰਾ ਤੂੰ ਆਪ ਹੀ ਖਿਚਵਾਈ ਸਾਨੂੰ ਖਿੱਚਣ।
ਵਾਹਵਾ ਵਾਹ ਲੋਕੇਸ਼ਨ ਘੁੰਮ ਲਈਆਂ, ਖਾਣ ਪੀਣ ਵੀ ਹੋ ਗਿਆ, ਝੀਲ ਦਾ ਵੀ ਗੇੜਾ ਹੋ ਗਿਆ। ਚਲੋ ਵਧੀਆ, ਫੋਟੋਗ੍ਰਾਫੀ ਵੀ ਕਰ ਲਈਆਂ। 20 ਰੁਪਏ ਇੱਕ ਫੋਟੋ ਦੇ ਲਏ ਉਹਨਾਂ ਨੇ। ਵਧੀਆ ਹੋ ਗਿਆ। ਲੋ ਜੀ, khajjiar ਵਿੱਚ ਖੱਜੀ ਨਾਗ ਟੈਂਪਲ, ਨਾਗ ਦੇਵਤਾ ਦਾ ਮੰਦਿਰ ਹੈ, ਇੱਥੇ ਆਏ ਆ ਤੇ ਜੇ ਇੰਨੀ ਦੂਰ ਆਏ ਤਾਂ ਦਰਸ਼ਨ ਕਰਦੇ ਜਾਈਏ।
ਉੱਪਰੋਂ ਵੀ ਘੁੰਮ ਕੇ ਆਈਏ ਰਾਉਂਡ।
ਤੇ ਖੱਜੀ ਨਾਗ ਟੈਂਪਲ ਦੇ ਬਿਲਕੁਲ ਸਾਹਮਣੇ ਹਿਡਿੰਬਾ ਮਾਤਾ ਮੰਦਿਰ। ਚਲੋ ਦਰਸ਼ਨ ਕਰਦੇ ਹਾਂ ਤੇ ਦਰਸ਼ਨ ਕਰਨ ਤੋਂ ਬਾਅਦ ਮਿਲਦੇ ਹਾਂ। ਅੰਦਰ ਕੈਮਰਾ ਕੁਮਰਾ ਨਹੀਂ ਆਪਾਂ ਯੂਜ਼ ਕਰਨਾ, ਆਪਾਂ ਬਸ ਦਰਸ਼ਨ ਕਰਕੇ ਆਉਂਦੇ ਹਾਂ।
ਇਹਦੇ ਬਾਰੇ ਪਿੱਛੇ ਝੀਲ ਤੇ ਪੜ੍ਹਿਆ ਸੀ, 800 ਸਾਲ ਪੁਰਾਣਾ ਮੰਦਿਰ ਹੈ, 800 ਸਾਲ ਪੁਰਾਣਾ, ਕਾਫੀ ਪੁਰਾਣਾ ਮੰਦਿਰ ਹੈ। ਇਹਦੇ ਸਾਹਮਣੇ ਖੱਜੀ ਨਾਗ ਟੈਂਪਲ, ਮਾਤਾ ਹੜਿੱਬਾ ਦਾ ਮੰਦਿਰ, ਇਹਦੇ ਸ਼ਿਵ ਜੀ ਦਾ ਮੰਦਿਰ ਹੈ, ਮਹਾਦੇਵ ਦਾ। ਉਹ ਮਹਾਦੇਵ ਦਾ ਮੰਦਿਰ ਬਣਾਇਆ, ਸ਼ਿਵਲਿੰਗ। ਆ ਵੇ ਅਮਰਤ ਭਾਊ ਕਿੱਥੇ ਪਹੁੰਚ ਗਿਆ।
ਉਹ ਕਿੱਥੇ ਚੜੇ ਹੋਏ ਆ?
ਆ ਮੈਂ ਗਿਆ ਵਾ, ਬੂਟ ਮੇਰੇ ਬਹੁਤ ਖਿਸਕਦੇ ਪਏ, ਮੈਂ ਆ ਗਿਆ ਵਾਪਸ। ਬਰਫ਼ ਹਾਰਡ ਬਹੁਤ ਹੈਗੀ ਆ।
ਇਹ ਕਿਵੇਂ ਚੜ ਗਏ ਦੋਵੇਂ?
ਪਤਾ ਨਹੀਂ, ਹੁਣ ਉਤਰਨਾ ਔਖਾ ਹੋਣਾ ਇਹਨਾਂ ਵਾਸਤੇ। ਚੱਲ ਆ ਜਾਣਗੇ ਹੌਲੀ ਹੌਲੀ। ਚਲੋ ਵੀ।
ਆਪਾਂ ਕਿੱਥੇ ਨਾ ਨਾਲ ਉੱਥੇ?
ਉਹ ਰੇਹੜੀ ਤੇ।
ਸੋਨਮਰਗ ਰੇਹੜੀ ਤੇ।
ਆ ਹਾਂਜੀ, ਹੋ ਗਿਆ।
ਹੋ ਗਿਆ ਪੇਮੈਂਟ ਉੱਪਰ?
ਆ ਹੋ ਗਿਆ, ਹੋ ਗਿਆ। ਆਇਆ ਮਜ਼ਾ?
ਫੁੱਲ। ਉਦੋਂ ਤੱਕ ਲੈ ਹੀ ਗਿਆ ਮਰੀ ਤਾਂ ਔਖੇ ਸੌਖੇ ਮੈਨੂੰ।
ਚਲੋ ਵਧੀਆ।
ਹਾਂ, ਬਹੁਤ ਡਰ ਡਰ ਕੇ ਪਹੁੰਚੀ, ਬਰਫ਼ ਬੜੀ ਫਿਸਲ ਸੀ ਨਾ।
ਪਿੱਛੋਂ ਚੱਲ। ਹਾਂਜੀ,
ਜਾਣਾ ਹੈ ਮੈਂ।
ਹੋ ਗਿਆ। ਹੋ ਗਏ 5:30 ਸ਼ਾਮ ਦੇ ਤੇ ਆਪਾਂ ਪਹੁੰਚ ਗਏ ਪਠਾਨਕੋਟ। ਰੁਕੇ ਆ ਰਿਲਾਇੰਸ ਦੇ ਪੰਪ ਤੇ। ਘੱਟੋ ਘੱਟੀ ਹੋ ਗਏ ਫੇਰ, ਕਿਉਂਕਿ ਪੰਜਾਬ ਵੜਦੇ ਸਾਰ ਘੱਟਾ ਸਟਾਰਟ। ਗੱਡੀਆਂ ਬਹੁਤ ਵਧੀਆ ਹੈਗੀਆਂ। 60 ਦੀ 70 ਦੀ ਸਪੀਡ ਤੇ ਆਏ ਆ। ਫਟਾਫਟ ਆਪਾਂ ਲਾਉਣ ਦੀ ਕੀਤੀ ਬਸ। dalhousie ਤੋਂ ਬਾਅਦ ਸਿੱਧੀ ਬ੍ਰੇਕ ਪਠਾਨਕੋਟ। ਤੇ ਹਮੇਸ਼ਾ ਜੀਓ ਵਾਲੇ ਪੰਪ ਤੇ ਰੁਕਦੇ ਆ, ਉੱਥੇ ਖਲੋਤੇ ਹੋਏ ਆ। ਤੇ ਕੁਛ ਥਕਾਵਟ ਹੋ ਗਈ ਆ ਐ। ਹਾਂਜੀ, ਕਿੱਧਰ? ਉਧਰ।
ਇਸ ਤੋਂ ਬਾਅਦ ਸਾਡਾ ਕਿੱਥੇ ਹੋਣਾ? ਗੁਰਦਾਸਪੁਰ।
ਉਹ ਫੌਜੀ ਢਾਬੇ ਰੁਕਦੇ ਰੋਟੀ ਲਈ।
ਬਾਜੀ ਹੋਰ 1 ਘੰਟੇ ਤੱਕ ਆਪਾਂ ਗੁਰਦਾਸਪੁਰ ਫੌਜੀ ਢਾਬੇ ਤੇ ਕੀ ਕਰਨਾ ਉੱਥੇ? ਲੰਚ।
ਲੰਚ ਵੀ ਕੀ ਕਹਿ ਲਈਏ ਹੁਣ।
ਚੱਲ ਕੋਈ ਗੱਲ, ਡਿਨਰ ਲੰਚ ਦੇ ਵਿੱਚ ਕੁਝ ਵੀ ਨਹੀਂ ਹੁੰਦਾ, ਚਲੋ ਡਿਨਰ ਹੀ ਕਹਿ ਦਈਏ, ਸਮਝੋ ਡਿਨਰ ਹੀ ਕਰਨਾ ਵਾ।
ਹਾਂ।
ਵੱਜਦੇ ਪਹੁੰਚਦੇ ਪਹੁੰਚਦੇ 6 ਵੱਜ ਹੀ ਜਾਣੇ ਆ, 6, 6:30। ਹਾਂ ਬਸ ਠੀਕ ਹੈ, ਸਮਝੋ ਵੀ ਸ਼ਾਮ ਦਾ ਡਿਨਰ ਹੀ ਕਰਨਾ ਹੁਣ ਜਾ ਕੇ ਉੱਥੇ। ਗੱਡੀਆਂ ਬੜੀਆਂ ਖਿੱਚੀਆਂ, ਤਾਂਹੀਓ ਇੰਨੀ ਜਲਦੀ ਆ ਗਏ ਨਾ ਇੱਥੇ।
ਕਿੰਨੀ ਸਪੀਡ ਮਾਰੀ ਤੁਸੀਂ ਉੱਤੋਂ ਪੂਰੀ।
2 ਘੰਟੇ 'ਚ ਆਪਾਂ ਇੱਥੇ ਪਹੁੰਚਾਤਾ।
ਹੋਰ।
ਹਾਲੇ ਕਿ ਵਿੱਚ ਕਿੰਨੀ
ਤੁਸੀਂ ਕਹਿੰਦੇ ਪਏ ਸੀ ਤੇ ਆਪਾਂ ਪਹੁੰਚ ਨਹੀਂ ਪਾਣਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਆਪਣਾ ਵੱਜ ਜਾਣਾ 6:30 ਤੇ ਅੱਧਾ ਘੰਟਾ ਹੋ ਗਿਆ।
ਰੋਟੀ ਨੂੰ ਲੱਗ ਜਾਣਾ ਅੱਧਾ ਘੰਟਾ।
6:30, 7, 8 ਕੁ ਵਜੇ ਤੱਕ ਪਹੁੰਚ ਜਾਣਾ ਅੰਮ੍ਰਿਤਸਰ। 8 ਵਜੇ ਤੱਕ ਅੰਮ੍ਰਿਤਸਰ ਹੋਣਾ ਹੁਣ।
ਹੈਲਮਟ ਹੁਲਮਟ ਥੱਲੇ ਨਹੀਂ ਲੱਗਾ ਜਾਣਾ ਮਹਾ ਹੁਣ ਮੂੰਹ ਨਾ ਬਾਹਰ ਨਿਕਲਣਾ।
ਕੁਛ ਨੀ।
ਤੁਹਾਡਾ ਫੋਨ ਛੋਟਾ ਹੈ।